ਇੱਕ ਬਾਦਸ਼ਾਹ ਸੀਗਾ, ਉਹਦੇ ਚਾਰ ਪੁੱਤਰ ਤੀਗੇ। ਉਹ ਬਾਦਸ਼ਾਹ ਦੇ ਕੋਈ ਕਰਮ ਪਿਛਲਾ ਕਰਿਆ ਕਰਕੇ ਕੋਹੜ ਫੁੱਟਿਆ ਆ। ਕੋਹੜ ਇੱਕ ਇਹੀ ਜਿਹੀ ਚੀਜ਼ ਸੀਗੀ, ਹੁਣ ਵੀ ਹੈ ਦੁਨੀਆ ਤੇ, ਠੀਕ ਆ, ਹੁਣ ਇਲਾਜ ਚੱਲ ਪਏ, ਪਰ ਫੇਰ ਵੀ ਪੱਕਾ ਇਲਾਜ ਨਹੀਂ ਉਹਦਾ ਹੈਗਾ। ਕਿਉਂ? ਜਦੋਂ ਬੰਦੇ ਤੇ ਬਿਪਤਾ ਪੈਂਦੀ ਹੈ, ਫਿਰ ਸਾਰੇ ਸੰਗ ਛੱਡ ਜਾਂਦੇ ਨੇ। ਚਾਰੇ ਨੂੰਹਾਂ ਨਫ਼ਰਤ ਕਰਨ ਲੱਗ ਗਈਆਂ, ਔਰਤ ਨਫ਼ਰਤ ਕਰਨ ਲੱਗ ਗਈ, ਚਾਰੇ ਪੁੱਤ ਨਫ਼ਰਤ ਕਰਨ ਲੱਗ ਗਏ। ਬਾਹਰ ਖੂਹ ਸੀ, ਉੱਥੇ ਝੁੰਬੀ ਪਾ ਕੇ ਰਾਜਾ ਬਹਾਤਾ। ਰਾਜਾ ਬਥੇਰਾ ਕਹੇ ਵੀ ਮੈਂ ਤੁਹਾਨੂੰ ਪਾਲਿਆ ਆਪਦੇ ਬੱਚਿਆਂ ਨੂੰ, ਵੀ ਮੈਨੂੰ ਸਾਂਭੋ, ਮੈਂ ਦੁਖੀ ਹੁੰਨਾ। ਤੇ ਉਹਨੂੰ ਰੋਟੀ ਬਾਂਸ ਦੇ ਨਾਲ ਫੜਾਇਆ ਕਰਨ ਵੀ ਸਾਡਾ ਕਿਤੇ ਹੱਥ ਨਾ ਲੱਗ ਜੇ।
ਦੂਰੋਂ ਹੀ।
ਉਹਦਾ ਇੱਕ ਮਿੱਤਰ ਤੀ ਫਿਰ ਜ਼ਿਮੀਂਦਾਰ, ਉਹਨੇ ਚਿੱਠੀ ਲਿਖੀ। ਕਹਿੰਦੇ ਹੁੰਦੇ ਨੇ ਵੀ ਜਿਹੜਾ ਮਿੱਤਰ ਅਸਲੀ ਹੈ, ਵਕਤ ਤੇ ਵੇਲੇ ਬੌੜਦਾ ਹੁੰਦਾ। ਉਹਨੂੰ ਕਹਿੰਦਾ, ਮੇਰੇ ਨਾਲ ਤਾਂ ਐਂ ਹੋ ਗਈ ਵੀ ਮੈਂ ਬਹੁਤ ਔਖਾ, ਪਰਿਵਾਰ ਨੇ ਸਾਰੇ ਨੇ ਮੈਨੂੰ ਬਾਹਰ ਖੂਹ ਦੇ ਉੱਤੇ ਭੇਜਤਾ, ਮੈਨੂੰ ਰੋਟੀ ਵੀ ਬਾਂਸ ਨਾਲ ਫੜਾਉਂਦੇ ਆ ਦੂਰੋਂ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਆ ਰਿਹਾ, ਤੈਨੂੰ ਮਿਲੂੰਗਾ। ਉਹ ਘੋੜੀ ਤੇ ਚੜ੍ਹ ਗਿਆ। ਘੋੜੀ ਤੇ ਚੜ੍ਹਿਆ, ਇੱਕ ਵੈਦ ਕੋਲੇ ਗਿਆ। ਬੜਾ ਉਹ ਵੈਦ ਤਕੜਾ ਸੀਗਾ ਤੇ ਰੱਬ ਕੰਨੀਓਂ ਵੀ ਉਹਦੇ ਚ ਗੁਣ ਹੈਗੇ ਸੀਗੇ। ਉਹ ਕਹਿੰਦਾ, ਯਾਰ ਮੇਰਾ ਇੱਕ ਰਾਜਾ ਮਿੱਤਰ ਹੈ, ਉਹਦੇ ਚੱਲ ਗਿਆ ਕੋਹੜ, ਕੋਈ ਦਵਾਈ ਹੈਗੀ? ਕਹਿੰਦਾ, ਦਵਾਈ ਤਾਂ ਹੈਗੀ, ਪਰ ਬਹੁਤ ਕਠਿਨ ਆ, ਬਹੁਤ ਔਖੀ ਆ। ਕਹਿੰਦਾ, ਯਾਰ ਕਿੰਨੀ ਕਠਿਨ ਆ, ਮੈਂ ਕਰੂੰਗਾ ਕੰਮ। ਕਹਿੰਦਾ, ਵੇਖ ਲਾ। ਕਹਿੰਦਾ, ਨਾ ਜੀ। ਕਹਿੰਦਾ, ਤੇਰੇ ਕੈ ਮੁੰਡੇ ਨੇ? ਕਹਿੰਦਾ, ਚਾਰ ਨੇ। ਕਹਿੰਦਾ, ਜੇਠੇ ਪੁੱਤ ਦਾ ਗਲ ਵੱਢ ਕੇ ਗੜਵੀ ਖੂਨ ਦੀ ਲਿਆ, ਉਹਦੇ 'ਚ ਦਵਾਈ ਬਣਾਊਂ, ਰਾਜਾ ਠੀਕ ਹੋ ਜੂ। ਉਹ ਕਹਿਣ ਲੱਗਾ ਵੀ ਮਿੱਤਰ ਹੈ ਮੇਰਾ, ਕੋਈ ਪਰਵਾਹ ਨਹੀਂ। ਉੱਥੇ ਮੁੜ ਗਿਆ ਵਾਪਸ। ਅੱਛਾ। ਮੁੜਿਆ ਵਾਪਸ ਤੇ ਘਰੇ ਆਪਦੇ ਪੁੱਤ ਨੂੰ ਕਹਿੰਦਾ ਵੀ ਅੱਜ ਆਪਾਂ ਨੂੰ ਪਾਣੀ ਥਿਆਊ, ਖੇਤ ਚੱਲਣਾ। ਕਹਿੰਦਾ ਜੀ ਚੰਗਾ। ਖੇਤ ਵਗ ਗਏ ਤੇ ਕਹਿੰਦਾ, ਤੂੰ ਐਂ ਕਰ ਪੁੱਤ, ਪੈ ਜਾ ਵੀ ਆਪਣੀ ਹਜੇ ਵਾਰੀ ਨਹੀਂ। ਜਦੋਂ ਆਪਣੀ ਵਾਰੀ ਆ ਗਈ ਨਾ, ਮੈਂ ਤੈਨੂੰ ਜਗਾ ਲੂੰਗਾ। ਜਦੋਂ ਮੁੰਡਾ ਪੈ ਗਿਆ, ਕਹੀ ਨਾਲ ਗਲ ਵੱਢਤਾ। ਪਰ ਵੈਦ ਨੇ ਕਿਹਾ ਸੀ, ਕਹਿੰਦਾ, ਗਲ ਨਾਲ ਜੋੜ ਕੇ ਮੁੜ ਕੇ ਦੁਬਾਰੇ ਨਾਲ ਲਾ ਆਈਂ, ਪਰੇ ਨਾ ਰੱਖੀਂ। ਗੜਵੀ ਭਰ ਕੇ ਖੂਨ ਦੀ ਲੈ ਕੇ ਘੋੜੀ ਚੱਲ ਪਿਆ, ਵੈਦ ਕੋਲੇ ਵਗ ਗਿਆ। ਵੈਦ ਨੂੰ ਕਹਿੰਦਾ, ਲਓ ਜੀ। ਵੈਦ ਕਹਿੰਦਾ, ਐਡਾ ਵੱਡਾ ਕੰਮ ਪੁੱਤ ਨਹੀਂ ਕਰਦੇ, ਔਰਤ ਨਹੀਂ ਕਰ ਰਹੀ, ਤੂੰ ਇੱਕ ਜ਼ਿਮੀਂਦਾਰ ਹੈ, ਬਾਦਸ਼ਾਹ ਦੀ ਖਾਤਰ ਐਡਾ ਵੱਡਾ। ਕਹਿੰਦਾ, ਮੇਰਾ ਦੋਸਤ ਹੈ, ਮੇਰਾ ਯਾਰ ਹੈ। ਕਹਿੰਦਾ, ਠੀਕ ਹੈ, ਤੈਂ ਪੂਰਤੀ। ਕਹਿੰਦਾ, ਇਹ ਪੂਰਦਾ ਨਹੀਂ ਕੋਈ ਮਾਂ ਦਾ ਪੁੱਤ। ਉਹਨੇ ਜੀ ਦਵਾਈ ਬਣਾ ਕੇ ਦੇਤੀ। ਕਹਿੰਦਾ, ਰਾਜੇ ਕੋਲੇ ਵਗ ਗਿਆ, ਕਹਿੰਦਾ, ਜਾ ਰਾਜੇ ਨੂੰ ਕਹਿ ਦੇ ਛਕ ਲੈ ਇਹਨੂੰ, ਖਾਇਆ ਕਰ। ਰਾਜਾ ਜਿਉਂ ਜਿਉਂ ਖਾਣ ਲੱਗਿਆ ਭਾਈ, ਉਹ ਠੀਕ ਹੁੰਦਾ ਤੁਰਿਆ ਗਿਆ। ਜਦੋਂ ਠੀਕ ਹੋ ਗਿਆ, ਉਹ ਰਾਜਾ ਕਹਿਣ ਲੱਗਿਆ, ਮੈਨੂੰ ਐਂ ਦੱਸ, ਤੈਂ ਇਹ ਦਵਾਈ ਕਿੱਥੋਂ ਲਿਆਂਦੀ ਹੈ, ਕਿਵੇਂ ਬਣਾਈ ਹੈ? ਤੂੰ ਵਰਤਾਂਤ ਦੱਸ ਸਾਰਾ। ਉਹ ਕਹਿੰਦਾ, ਨਹੀਂ, ਤੈਂ ਵਰਤਾਂਤ ਤੋਂ ਕੀ ਲੈਣਾ? ਕਹਿੰਦਾ, ਨਹੀਂ ਯਾਰ। ਫਿਰ ਉਹਨੇ ਦੱਸਿਆ, ਕਹਿੰਦਾ, ਵੈਦ ਨੇ ਕਿਹਾ ਸੀਗਾ ਵੀ ਜੇਠਾ ਪੁੱਤਰ ਹੋਵੇ, ਉਹਦਾ ਗਲ ਵੱਢ ਕੇ ਖੂਨ ਦੀ ਗੜਵੀ ਲਿਆ ਦੇ ਤੇ ਮੈਂ ਦਵਾਈ ਬਣਾਊਂਗਾ, ਰਾਜਾ ਠੀਕ ਹੋਊਗਾ। ਤੇ ਉਹ ਤਾਂ ਜਦੋਂ ਐਂ ਆ ਗਿਆ ਤੇ ਉਧਰ ਸ਼ਿਵ ਜੀ ਮਹਾਰਾਜ ਪਾਰਵਤੀ ਬੈਲ ਤੇ ਬੈਠੇ ਆ ਰਹੇ ਨੇ। ਉਹ ਜਦੋਂ ਜਿੱਥੇ ਉਹ ਮੁੰਡਾ ਪਿਆ ਸੀ, ਉੱਤੇ ਚਾਦਰਾ ਦਿੱਤਾ। ਜਦੋਂ ਉੱਥੋਂ ਦੀ ਨੰਗੇ ਬਲਦ ਦਾ ਪੈਰ ਵੱਜਿਆ, ਪੈਰ ਵੱਜਿਆ, ਉਹ ਕੱਪੜਾ ਲਹਿ ਗਿਆ। ਪਾਰਵਤੀ ਕਹਿੰਦੀ, ਤੈਂ ਤਾਂ ਮਾਰਤਾ ਇਹ, ਤੇਰੇ ਤਾਂ ਬਲਦ ਨੇ ਤਾਂ ਗਲ ਵੱਢਤਾ। ਉਹ ਕਹਿੰਦਾ, ਨਹੀਂ ਪਾਰਵਤੀ, ਆਪਾਂ ਤਾਂ ਇਹਦੇ ਗਲ ਕਣੀ ਦੀ ਲੰਘੇ ਨਹੀਂ। ਕਹਿੰਦੀ, ਨਾ, ਤੈਂ ਤਾਂ ਗਲ ਵੱਢਤਾ ਇਹਦਾ, ਬਲਦ ਦੇ ਪੈਰ ਨੇ ਗਲ ਵੱਢਤਾ, ਇਹ ਤਾਂ ਪਾਪ ਹੋ ਗਿਆ, ਜ਼ੁਲਮ ਹੋ ਗਿਆ ਬਹੁਤ ਵੱਡਾ ਆਪਾਂ ਤੋਂ ਤਾਂ। ਤੁਸੀਂ ਇਹਨੂੰ ਸੁਰਜੀਤ ਕਰੋ। ਚੱਲ ਭਾਈ, ਉਹਨੇ ਸ਼ਿਵ ਭਗਵਾਨ ਨੇ ਉਹਦੀ ਰੂਹ ਵਾਪਸ ਮੰਗਾਈ। ਉਹ ਮੁੰਡਾ ਉੱਠ ਕੇ ਘਰੇ ਆ ਗਿਆ। ਜਦੋਂ ਉੱਧਰੋਂ ਉਹ ਜ਼ਿਮੀਂਦਾਰ ਘਰੇ ਆ ਗਿਆ, ਉਹ ਕਹਿੰਦਾ, ਬਾਪੂ ਤਾਂ ਮੈਨੂੰ ਜਗਾਇਆ ਤਾਂ ਹੈ ਨਹੀਂ, ਮੈਂ ਤਾਂ ਜਦੋਂ ਦਿਨ ਚੜ੍ਹ ਗਿਆ, ਮੈਂ ਤਾਂ ਉਦੋਂ ਆਇਆ। ਉਹਨੇ ਕਿਹਾ, ਸ਼ੁਕਰ ਹੈ ਮਾਲਕਾ ਤੇਰਾ ਵੀ ਮੇਰੇ ਜਿਹੜਾ ਮੈਂ ਪਰਉਪਕਾਰ ਕਰਿਆ ਸੀ, ਮੈਨੂੰ ਉਹਦਾ ਹੱਕ ਤਾਂ ਦੇਤਾ। ਭਈ ਰਾਜੇ ਨੇ ਉਸੇ ਟਾਈਮ ਭੇਜ ਕੇ ਬੱਘੀ ਆਪਦੀ, ਨੌਕਰਾਂ ਨੂੰ ਕਹਿੰਦਾ, ਜਾਓ ਜ਼ਿਮੀਂਦਾਰ ਨੂੰ ਲੈ ਕੇ ਆਓ ਜਾ ਕੇ। ਬਾਹਰ 'ਚ ਬੱਘੀ ਆ ਖੜ੍ਹੀ। ਉਹ ਕਹਿੰਦੇ ਵੀ ਤੇਰੇ ਰਾਜੇ ਦੋਸਤ ਨੇ ਤੈਨੂੰ ਬੁਲਾਇਆ ਹੈ। ਜ਼ਿਮੀਂਦਾਰ ਕਹਿੰਦਾ, ਕੀ ਕੰਮ ਆ? ਕਹਿੰਦੇ, ਕੰਮ ਤਾਂ ਸਾਨੂੰ ਦੱਸਿਆ ਨਹੀਂ, ਪਰ ਤੈਨੂੰ ਬੁਲਾਇਆ, ਆ ਜਾ। ਬੈਠ ਬੱਘੀ ਦੇ ਵਿੱਚ। ਬਹਾਇਆ ਬੱਘੀ 'ਚ। ਬਾਦਸ਼ਾਹ ਨੇ ਬਹੁਤ ਉਹਦਾ ਸਤਿਕਾਰ ਆਦਰ ਕਰਿਆ। ਉਹ ਕਹਿਣ ਲੱਗਿਆ, ਮੈਂ ਤੇਰੇ ਨਾਂ ਰਾਜ ਕਰਾਉਣਾ ਹੁਣ। ਉਹ ਭਾਈ ਫੇਰ ਪਰਿਵਾਰ ਪਿੱਟ ਉੱਠਿਆ, ਬਾਪੂ ਤੈਨੂੰ ਸਾਂਭਾਂਗੇ। ਕਹਿੰਦਾ, ਉਹ ਤਾਂ ਕਿਸੇ ਨੇ ਸਾਂਭਿਆ ਨਹੀਂ। ਉਹ ਜ਼ਿਮੀਂਦਾਰ ਕਹਿੰਦਾ, ਨਹੀਂ ਯਾਰ, ਤੂੰ ਐਡਾ ਨਾ ਧੱਕਾ ਨਾ ਕਰ। ਉਹ ਕਹਿੰਦਾ, ਦੇਖ ਕਰੂੰ ਤਾਂ ਸਹੀ, ਮੈਂ ਚੰਗਾ ਅੱਧਾ ਰਾਜ ਤੈਨੂੰ ਦੇਊਂ। ਉਹ ਤਾਂ ਕਹਿੰਦਾ, ਇਹ ਮੈਨੂੰ ਬਾਂਸ ਨਾਲ ਰੋਟੀ ਫੜਾਉਂਦੇ ਰਹੇ ਨੇ ਸਾਰਾ ਪਰਿਵਾਰ, ਕੋਈ ਪੁੱਤ ਨਹੀਂ ਲਵੇ ਲੱਗਿਆ, ਕੋਈ ਔਰਤ ਨਹੀਂ ਲਵੇ ਲੱਗੀ। ਤੂੰ ਮੇਰੀ ਖਾਤਰ ਕਿੱਡੀ ਬਲੀਦਾਨ ਕੀਤਾ। ਫਿਰ ਉਹਨੇ ਔਰਤ ਨੂੰ ਸਮਝਾਇਆ ਆਪਦੀ ਨੂੰ, ਨਾਲੇ ਮੁੰਡਿਆਂ ਨੂੰ। ਕਹਿੰਦਾ, ਉਹ ਮੇਰੀ ਖਾਤਰ ਇਹਨੇ ਪੁੱਤ ਦਾ ਗਲ ਵੱਢ ਕੇ ਮੈਨੂੰ ਖੂਨ 'ਚ ਦਵਾਈ ਬਣਵਾ ਕੇ ਦਿੱਤੀ ਆਪਦੇ ਪੁੱਤ ਦੇ 'ਚ। ਇਹ ਮੈਂ ਤਾਂ ਸਾਰਾ ਦੇਣਾ ਤੀ, ਹੁਣ ਜ਼ਿਮੀਂਦਾਰ ਨਹੀਂ ਮੰਨਦਾ। ਉਹ ਕਹਿੰਦਾ, ਨਹੀਂ, ਇਹ ਵੀ ਤੇਰੀ ਔਲਾਦ ਹੈ, ਇਹ ਔਖੇ ਹੋਣਗੇ, ਬਾਦਸ਼ਾਹ ਦੇ ਪੁੱਤ ਨੇ, ਇਹਨਾਂ ਨੇ ਕਿਹੜਾ ਕੋਈ ਕੰਮ ਕਰਿਆ ਵੀ ਤੂੰ ਐਂ ਨਾ ਕਰ।
ਉਹ ਕਹਿੰਦਾ, ਲੈ ਫਿਰ ਤੈਨੂੰ ਅੱਧਾ ਰਾਜ ਦੇਊਂ, ਤੈਨੂੰ ਅੱਧੇ ਰਾਜ ਦੀ ਆਮਦਨ ਤੈਨੂੰ ਘਰੇ ਬੈਠੇ ਨੂੰ ਆਊਗੀ। ਜੋ ਵੀ ਚੀਜ਼ ਆ। ਵੀ ਦੋਸਤੀ ਯਾਰੀ ਪੁਗਾਉਣੀ ਕਹਿੰਦੇ ਨੇ ਬਹੁਤ ਔਖੀ ਆ, ਚਾਹੇ ਤਾਂ ਪੱਗ ਦੀ ਯਾਰੀ ਸ਼ਾਹ ਅਲੀ ਨੇ ਪੁਗਾਈ ਤੀ, ਦਹੂਦ ਵਿਆਹਿਆ ਤੀ। ਜਿਉਂਦਿਆਂ ਦੀਆਂ ਆਉਂਦੀਆਂ ਲੋਕਾਂ ਦੀਆਂ, ਮਗਰੋਂ ਸਭ ਛੱਡ ਜਾਂਦੇ ਨੇ। ਤੇ ਚਾਹੇ ਫਿਰ ਉਹ ਜੱਟ ਨੇ ਪੁਗਾਈ ਰਾਜੇ ਦੀ ਯਾਰੀ, ਵੀ ਨਹੀਂ ਪੁਗਾਉਣੀ ਬਹੁਤ ਔਖੀ ਆ। ਤੇ ਜਿਹੜੇ ਦੁਨੀਆਦਾਰੀ ਦੇ ਜਾਂ ਇਹ ਦੂਜੇ ਦੋਸਤ ਮਿੱਤਰ ਹੁੰਦੇ, ਉਹ ਤਾਂ ਸਭ ਸਾਥ ਪਏ ਤੋਂ ਛੱਡ ਜਾਂਦੇ, ਭੱਜ ਜਾਂਦੇ ਨੇ। ਪਰ ਉਹਨਾਂ ਦਾ ਅੱਜ ਨਾਂ ਵੀ ਦੁਨੀਆ 'ਚ ਚਮਕਦਾ ਜਿਨ੍ਹਾਂ। ਉਹ ਭਾਈ ਕੋਈ ਬੁੱਢੇ ਨੂੰ ਲੈ ਗਏ ਡਾਕਟਰ ਕੋਲੇ, ਉਹ ਪਿੰਡਾਂ 'ਚ ਡਾਕਟਰ ਆਏ ਆ ਜਾਂਦੇ ਪਹਿਲੀਆਂ 'ਚ। ਤੇ ਆਪਣੇ ਮੂੰਹ 'ਚ ਨਹੀਂ ਲਾ ਦਿੰਦੇ ਉਹ ਥਰਮਾਮੀਟਰ ਜਿਹਾ। ਉਹ ਕਹਿੰਦਾ, ਲੈ ਬਾਬਾ ਆਹ ਲੈ। ਉਹਨੇ ਆਖਿਆ ਕਿਤੇ ਗੋਲੀ ਆ, ਬੁੱਢਾ ਵੀ ਉਹਨੂੰ ਚੱਬ ਗਿਆ ਕੰਚ ਦੇ ਨੂੰ। ਉਹ ਕਹਿੰਦਾ, ਲਿਆ ਬਾਬਾ। ਕਹਿੰਦਾ, ਸਹੁਰਾ ਕੈਪਸੂਲ ਹੀ ਬਾਹਲਾ ਵੱਡਾ ਮਸਾਂ ਲੰਘਾਇਆ। ਉਹ ਕਹਿੰਦਾ, ਭੈਣ ਨੂੰ ਕਹਿੰਦਾ, ਕਾਹਦਾ, ਬੁੱਢਾ ਤਾਂ ਮਰੂ। ਕਹਿੰਦਾ ਕੰਚ ਖਾ ਗਿਆ। ਹੈਂ? ਉਹ ਕਹਿੰਦਾ, ਫਿਰ ਮੈਨੂੰ ਕੀ ਪਤਾ, ਮੇਰੇ ਪਾਸ ਤੂੰ ਗੋਲੀ ਦਿੱਤੀ ਐ। ਕਹਿੰਦਾ, ਮੈਂ ਵੀ ਕਹਾਂ ਵੀ ਐਡਾ ਵੱਡਾ ਕੈਪਸੂਲ ਖਾਊਂ ਕਿਵੇਂ? ਕਹਿੰਦਾ, ਹੌਲੀ ਹੌਲੀ ਪਰ ਮੈਂ ਖਾ ਹੀ ਲਿਆ, ਕਹਿੰਦਾ, ਚੱਬ ਲਿਆ। ਉਹ ਗੱਲ ਤੇਰੀ ਗੋਲੀ ਦੀ ਆ, ਮੈਂ ਕਿੰਨੇ ਕੁ ਚਿਰ ਕਰੂਗੀ ਇਹ?
ਵਿੱਚ ਕੰਚ ਜਿਹਾ ਖਾ ਵੀ ਜਾਂਦੇ ਸੀ ਲੋਕ। ਪਹਿਲਾਂ ਕੰਚ ਜਿਹਾ ਖਾ ਵੀ ਜਾਂਦੇ ਸੀ ਵਿੱਚ।
ਖਾ ਜਾਂਦੇ, ਲੋਕਾਂ ਨੂੰ ਭੇਤ ਨਹੀਂ ਸੀ ਇਹ ਚੀਜ਼ ਦਾ।